NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਭਾਰਤ ਦੇਸ਼ ਵਿੱਚ ਛੱਬੀ ਜਨਵਰੀ ਦੀ ਮਹੱਤਤਾ ਸੰਬੰਧੀ ਪਿੰਡ ਚੂਹੜਪੁਰ ਵਿਖੇ ਸ਼੍ਰੀ ਜਗਦੀਸ਼ ਸੁਮਨ ਹੋਰਾਂ ਦੀ ਅਗਵਾਈ ਦੇ ਹੇਠ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸਪੋਰਟਸ ਕਲੱਬ ਵੱਲੋਂ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਬੁੱਧੀਜੀਵੀਆਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ। ਡਾਕਟਰ ਕਸ਼ਮੀਰ ਚੰਦ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਕਲੱਬ ਵੱਲੋਂ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਖੀਰ ਵਿੱਚ ਪਿੰਡ ਦੇ ਸਰਪੰਚ ਸ਼੍ਰੀਮਤੀ ਆਸ਼ਾ ਅਤੇ ਜਗਦੀਸ਼ ਸੁਮਨ, ਮੈਂਬਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਨੇ ਸਭ ਦਾ ਧੰਨਵਾਦ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸੂਦ ਜੀ, ਤੇ ਉਹਨਾਂ ਦੇ ਨਾਲ ਸਾਡੇ ਪ੍ਰਿੰਸੀਪਲ ਓਂਕਾਰ ਸਿੰਘ ਜੀ,
ਹਾਂਜੀ ਵੇਟ ਜੀ ਇੱਧਰ।
ਉਹਨਾਂ ਦੇ ਨਾਲ ਸਾਡੇ ਨਰੇਸ਼ ਬਸਰਾ ਜੀ,
ਹਾਂਜੀ ਹਾਂਜੀ ਸਰ,
ਡਾਕਟਰ ਨਰੇਸ਼ ਬਸਰਾ ਜੀ, ਸਾਡੇ ਅਜੇ ਬਸਰਾ ਜੀ, ਡਾਕਟਰ ਮਾਸਟਰ ਲਖਵਿੰਦਰ ਭੌਰਾ ਜੀ ਤੇ ਸਾਡੇ ਐਸਡੀਓ ਸਾਹਿਬ ਤੇ ਜੇ ਜਿਹੜੇ ਉਹਨਾਂ ਦੇ ਨਾਲ ਸਾਥੀ ਐਸਡੀਓ ਸਾਹਿਬ ਦੇ ਨਾਲ ਆਏ ਆ, ਉਹ ਵੀ ਮੰਚ ਤੇ ਆ ਜਾਣ ਜੀ।
ਠੀਕ ਹੈ,
ਉਸ ਤੋਂ ਬਾਅਦ ਜਿਹੜੇ ਸਾਥੀ ਐਸਡੀਓ ਸਾਹਿਬ ਨਾਲ ਆਏ ਆ ਜੀ, ਉਹ ਮੰਚ ਤੇ ਆ ਜਾਣ ਜੀ ਪਲੀਜ਼।
ਠੀਕ ਹੈ ਜੀ।
ਤੇ ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ, ਸਰਪੰਚ ਸਾਹਿਬ ਦਾ ਵੀ ਮਾਣ ਸਤਿਕਾਰ ਕੀਤਾ ਜਾਵੇਗਾ ਜੀ। ਤੇ ਉਹਨਾਂ ਦੇ ਨਾਲ ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਸਰਦਾਰ ਗੁਰਮੇਲ ਸਿੰਘ ਖਾਲਸਾ ਜੀ, ਤੇ ਸਾਰੀਆਂ ਮਹਾਨ ਸ਼ਖਸੀਅਤਾਂ ਦਾ ਇੱਥੇ ਮਾਨ ਸਨਮਾਨ ਕੀਤਾ ਜਾਵੇਗਾ ਜੀ।
ਹਾਂਜੀ
ਤੇ ਜਿਨ- ਜਿਹੜੇ ਸਾਡੇ ਪਿੰਡ ਦੇ ਪੰਚ ਸਾਹਿਬਾਨ ਹਨ, ਮਨਜੀਤ ਕੌਰ ਜੀ, ਪੰਚ ਸਾਹਿਬ, ਜਿਹੜੇ ਪੰਚ ਸਾਹਿਬ ਹਨ ਉਹ ਵੀ ਸਾਡੇ ਭੂਰਾ ਜੀ, ਮਾਸਟਰ ਸੀਤਲ ਜੀ
ਇੱਧਰ ਜੀ।
ਤੇ ਸਾਡੇ ਪੱਲੀ ਝਿੱਕੀ ਤੋਂ ਦਰਸ਼ਨ ਰਾਮ ਜੀ,
ਹਾਂਜੀ।
ਤੇ ਮੈਂ ਬੇਨਤੀ ਕਰਦਾ, ਹੋਰ ਕੋਈ ਸਾਥੀ ਮੈਂ ਵੀ ਮੇਰੇ ਤੋਂ ਕੋਈ ਅਸੀਂ ਸਾਹਿਬ ਹੋਈ ਹੈ ਜੀ ਤੇ ਉਹ ਸਾਡੇ ਪ੍ਰਧਾਨ ਮਾਸਟਰ ਜੀ, ਸਾਡੇ ਬਲਵਿੰਦਰ ਸਿੰਘ ਜੀ ਸਮਾਜ ਸੇਵੀ
ਲਾ ਲਓ ਜੀ।
ਤੇ ਫਤਿਹ ਸਿੰਘ ਫੱਤੂ ਜੀ, ਜਿਨ੍ਹਾਂ ਦੇ ਅੱਜ ਚਾਹ ਦੇ ਲੰਗਰ ਦੀ ਸੇਵਾ ਹੈ ਜੀ, ਫਤਿਹ ਸਿੰਘ ਫੱਤੂ ਜੀ। ਅੱਛਾ, ਤੇ ਮੇਰੀ ਭੈਣ ਮਨਜੀਤ ਕੌਰ ਜੀ, ਉਹ ਵੀ ਮੰਚ ਤੇ ਆ ਜਾਣ ਜੀ।
ਹਾਂਜੀ, ਇੱਧਰ ਜੀ।
ਸੋਨੀ ਪਿੰਡ ਤੋਂ ਆਈ ਜੀ, ਪਤਾ ਨਹੀਂ ਨਹਿਰ ਦੇ ਕੋਲੋਂ, ਮਨਜੀਤ ਸਿੰਘ, ਮਨਜੀਤ ਕੌਰ ਜੀ, ਆ ਜਾਓ। ਆ ਜਾਓ, ਆ ਜਾਓ।
ਸਰ, ਇੱਕ ਮਿੰਟ ਤੁਸੀਂ ਇੱਧਰ।
ਲਵਲੀ ਸਾਊਂਡ ਵਾਲੇ ਮੇਰੇ ਵੀਰ, ਉਹ ਵੀ ਲਵਲੀ ਸਾਊਂਡ ਵਾਲੇ, ਆ ਜਾ, ਆ ਜਾ, ਆ ਜਾ।
ਹਾਂਜੀ, ਇੱਧਰ ਜੀ।
ਸ਼ਿੰਦਰ ਜੀ ਦਾ ਪੰਚ ਸਾਹਿਬ ਤੇ ਸਾਰੇ ਪੰਚਾਂ ਦਾ ਸਨਮਾਨ ਕਰੂਗੀ। ਉਹ ਕੁੜੀ ਆ ਗਈ। ਅਮਨਜੀਤ ਭੈਣ ਜੀ, ਆ ਜਾਓ ਕਦਮ ਜੀ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦੁੱਧ ਦਾ ਲੰਗਰ ਵੀ ਆ, ਚਾਹ ਦਾ ਲੰਗਰ ਵੀ ਆ, ਪਤੀਸੇ ਵੀ ਆ ਖਾਣ ਨੂੰ ਤੇ ਸਮੋਸੇ ਵੀ ਆ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਲੰਗਰ ਹੈ। ਤੇ ਜਿਹੜੀਆਂ ਬੀਬੀਆਂ ਭਾਈ ਮੇਰੇ ਵੀਰ ਇੱਥੋਂ ਪ੍ਰੋਗਰਾਮ ਤੋਂ ਘਰ ਜ਼ਰੂਰੀ ਕੰਮ ਲਈ ਕੋਈ ਫੋਨ ਆਇਆ ਚਲੇ ਗਏ, ਉਹ ਵੀ ਆ ਕੇ ਲੰਗਰ ਛਕਣ ਜੀ। ਸਾਰਿਆਂ ਨੂੰ ਖੁੱਲ੍ਹਾ ਖੁੱਲ੍ਹਾ ਸੱਦਾ ਜੀ ਲੰਗਰ ਲਈ। ਤੇ ਮੈਂ ਹੁਣ ਬੇਨਤੀ ਕਰਦਾ ਡਾਕਟਰ ਕਸ਼ਮੀਰ।
ਤਾਂ ਉਹ ਫੰਡ ਲੈਣ ਲਈ ਜਾਂ ਕੰਮ ਚਲਾਉਣ ਲਈ ਕੋਈ ਕਮੀ ਆਉਂਦੀ ਹੋਵੇ ਤਾਂ ਮੈਨੂੰ ਦੱਸ ਦਿਓ ਜੀ, ਮੈਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਹਾਂ।
ਬੀਬੀਓ, ਭੈਣੋ, ਬੱਚਿਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਜਿਸ ਤਰ੍ਹਾਂ ਅੱਜ ਦਾ ਇਹ ਪ੍ਰੋਗਰਾਮ ਛੱਬੀ ਜਨਵਰੀ ਗਣਤੰਤਰ ਦਿਵਸ ਦੀ ਮਹੱਤਤਾ ਜਿਹੜੀ ਹੈ, ਉਹਦੇ ਵਾਸਤੇ ਸਾਡੇ ਬਹੁਤ ਹੀ ਸੂਝਵਾਨ ਸਾਥੀ, ਬਹੁਤ ਹੀ ਜੁਝਾਰੂ ਸਾਥੀ ਜਗਦੀਸ਼ ਸੁਮਨ ਜੀ ਵੱਲੋਂ ਇਹ ਲਿਖਿਆ ਗਿਆ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਧੰਨਵਾਦ ਵੀ ਕਰਦਾ ਕਿ ਇਹ ਜਿਹੜੇ ਪ੍ਰੋਗਰਾਮ ਹੈ, ਇਹ ਸਿਰਫ ਸੈਲੀਬ੍ਰੇਸ਼ਨ ਵਾਸਤੇ ਨਹੀਂ, ਇਹ ਇੱਕ ਜਾਗਰੂਕਤਾ ਲਿਆਉਣ ਵਾਸਤੇ ਵੀ ਜ਼ਰੂਰੀ ਹੈ, ਕਿਉਂਕਿ ਜਿਹੜਾ ਗਣਤੰਤਰ ਦਿਵਸ ਹੈ, ਜਿੰਨੀ ਉਹ ਨਹੀਂ ਆਇਆ। ਚਾਹੇ ਅਸੀਂ ਹਰ ਸਾਲ ਹੀ ਸਰਕਾਰੀ ਪ੍ਰੋਗਰਾਮਾਂ ਦੇ ਜ਼ਰੀਏ, ਬੱਚੇ ਸਕੂਲਾਂ ਦੇ ਵਿੱਚ ਇਸ ਚੀਜ਼ ਦੇ ਵਿੱਚ ਹਿੱਸਾ ਲੈਂਦੇ ਆ, ਪਰ ਇਹ ਬਹੁਤ ਜ਼ਿਆਦਾ ਚਰਚਾ ਨਹੀਂ ਕੀਤੀ ਜਾਂਦੀ, ਇਸ ਦੀ ਅਹਿਮੀਅਤ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਸੋ ਇਹ ਜਿਹੜਾ ਉਪਰਾਲਾ, ਮੈਂ ਕਹਿੰਦਾ ਕਿ ਬਹੁਤ ਸ਼ਲਾਘਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਚੂਹੜਪੁਰ ਤੋਂ। ਸਾਡੇ ਅੱਜ ਛੱਬੀ ਜਨਵਰੀ ਦਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸਾਰੇ ਬੁਲਾਰੇ ਆਏ ਹੋਏ ਸੀ। ਬਹੁਤ ਵਧੀਆ ਪ੍ਰੋਗਰਾਮ ਹੋਇਆ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਅਗਾਂਹ ਤੋਂ ਵੀ ਇੱਦਾਂ ਦੇ ਪ੍ਰੋਗਰਾਮ ਹੋਣ। ਧੰਨਵਾਦ ਜੀ।
ਨੌਵਾਂ ਸੈਮੀਨਾਰ ਪਿੰਡ ਚੂਹੜਪੁਰ ਵਿਖੇ ਹੋ ਰਿਹਾ ਹੈ, ਜਿਸ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਜੇ ਬਸਰਾ ਜੀ, ਮਾਸਟਰ ਲਖਵਿੰਦਰ ਭੌਰਾ ਜੀ, ਸਾਡੇ ਜ਼ਿਲ੍ਹਾ ਸਿੱਖਿਆ ਰਿਟਾਇਰ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਦਿਨੇਸ਼ ਕੁਮਾਰ ਕਨੀਹਾ ਜੀ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੋਹਣ ਸਿੰਘ ਸੂਨੀ, ਰਿਟਾਇਰ ਪ੍ਰਿੰਸੀਪਲ ਕੁਲਵਿੰਦਰ ਸੂਰ ਜੀ ਤੇ ਸਾਡੇ ਐਸਡੀਓ ਸਾਹਿਬ ਤੇ ਉਹਨਾਂ ਦੇ ਨਾਲ ਆਏ ਸਾਥੀ ਤੇ ਬਹੁਤ ਹੀ ਮਨ ਡਾਕਟਰ ਕਸ਼ਮੀਰ ਚੰਦ ਜੀ ਬੰਗਾ, ਜਿਹੜੇ ਕਿ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹਨ। ਮੈਂ ਉਹਨਾਂ ਦਾ ਆਉਣ ਦਾ ਤੇ ਮੈਂ ਬੇਨਤੀ ਕਰਦਾ ਕਿ ਸਾਡੇ ਜੋ ਮੁੱਖ ਮਹਿਮਾਨ ਡਾਕਟਰ ਕਸ਼ਮੀਰ ਚੰਦ ਜੀ ਬੰਗਾ, ਉਹ ਆ ਕੇ ਸਾਥੀਆਂ ਨੂੰ, ਬੀਬੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਵਿਚਾਰਧਾਰਾ ਨਾਲ ਹੀ ਮੈਂ ਜਿੰਨੇ ਸਾਡੇ ਬੁਲਾਰੇ ਸਾਥੀ ਆਏ ਹੋਏ ਹਨ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਬੋਲਣ ਤੋਂ, ਕਸ਼ਮੀਰ ਚੰਦ ਜੀ ਬੋਲਣ ਤੋਂ ਪਹਿਲਾਂ ਉਹਨਾਂ ਦਾ ਸਨਮਾਨ ਕਰਨ ਜੀ। ਜੈ ਭੀਮ, ਜੈ ਭਾਰਤ।
ਰਹੇ ਲੁਕਦੇ ਰਹੇ, ਖੁੱਡਾਂ ਖੋੜਾਂ ਵਿੱਚ ਵੜਦੇ ਰਹੇ। ਸਾਡਾ ਮੌਸਮ ਰੁੱਸਿਆ ਰੁੱਸਿਆ ਸੀ, ਸਾਡੇ ਹਾਲ ਸਦਾ ਪਤਝੜ ਦੇ ਰਹੇ। ਜੀਭਾਂ ਕੱਟਣ ਲਈ ਛੁਰੀਆਂ ਸਾਨੂੰ ਕੰਨਾਂ ਵਿੱਚ ਸਿੱਕੇ ਕੱਢਦੇ ਰਹੇ। ਬਾਬਾ ਸਾਹਿਬ ਰਾਤਾਂ ਨੂੰ ਜਾਗ ਜਾਗ ਸਾਡੀ ਤਕਦੀਰ ਨੂੰ ਘੜਦੇ ਰਹੇ। ਸਹਿਜਲ ਉਹਨਾਂ ਬਿਨਾਂ ਹਨੇਰਾ ਸੀ, ਚਾਹੇ ਲੱਖਾਂ ਸੂਰਜ ਚੜ੍ਹਦੇ ਰਹੇ, ਚਾਹੇ ਲੱਖਾਂ ਸੂਰਜ ਚੜ੍ਹਦੇ ਰਹੇ। ਇੱਕ ਜ਼ੋਰਦਾਰ ਤਾੜੀ ਉਸ ਮਹਾਨ ਸ਼ਖਸੀਅਤ ਲਈ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਵਿਦਵਾਨ ਸਾਡੇ ਦਰਮਿਆਨ ਬੈਠੇ ਨੇ ਤੇ ਜਿਸ ਤਰ੍ਹਾਂ।
ਸਾਰਿਆਂ ਨਾਲ ਸਾਂਝਾ ਜਿਸ ਆਪਣੇ ਜਗਦੀਸ਼ ਸੁਮਨ ਜੀ, ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ, ਸਾਰਿਆਂ ਵੱਲੋਂ, ਸਾਡੇ ਵੱਲੋਂ ਸੁਮਨ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਸਬੱਬ ਬਣਿਆ। ਅੱਜ ਦਾ ਵਿਸ਼ਾ ਭਾਰਤ ਦੇ ਇਤਿਹਾਸ ਵਿੱਚ ਛੱਬੀ ਜਨਵਰੀ ਦੀ ਮਹੱਤਤਾ ਕੀ ਹੈ, ਇਸ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ, ਸਾਰਿਆਂ ਨੇ ਚਰਚਾ ਕਰਨੀ। ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਸਾਥੀ ਕਰਕੇ ਗਏ ਗੱਲ, ਉਹਨਾਂ ਦੇ ਨਾਲ ਸਹਿਮਤੀ ਹੈ, ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ। ਲੇਕਿਨ ਮੈਂ ਤੁਹਾਨੂੰ ਇਹਦੇ ਸੰਖੇਪ 'ਚ ਐਡੀਸ਼ਨਲ ਕਰਨੀ ਚਾਹੁੰਦਾ ਉਹਦੇ ਵਿੱਚ। ਇਹ ਠੀਕ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਰਾਜ ਬਣਿਆ, ਪਰ ਉਹ ਤੋਂ ਪਹਿਲਾਂ ਦੋ ਡੇਟਾਂ ਹੋਰ ਜ਼ਿਕਰ ਕਰਕੇ ਗਿਆ ਸਾਡਾ ਛੋਟਾ ਵੀਰ ਅਜੇ ਬਸਰਾ, ਛੱਬੀ ਨਵੰਬਰ ਉੱਨੀ ਸੌ ਉਣੰਜਾ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ। ਪਰ ਮੈਂ ਥੋੜ੍ਹਾ ਜਿਹਾ ਇਹ ਤੋਂ ਪਿੱਛੇ ਹੋਰ ਜਾਵਾਂਗਾ, ਐਸੀ ਜਗ੍ਹਾ ਤੇ ਬੈਠ ਕੇ।
ਦੇ ਮੌਕੇ ਤੇ ਪਿੰਡ ਚੂਹੜਪੁਰ ਵੱਲੋਂ ਮਨਾਏ ਜਾ ਰਹੇ ਇਸ ਗਣਤੰਤਰਤਾ ਦਿਵਸ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਕਸ਼- ਕਸ਼ਮੀਰ ਚੰਦ ਜੀ ਬੰਗਾ, ਵਿਸ਼ੇਸ਼ ਮਹਿਮਾਨ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਜ਼ਿਲ੍ਹਾ ਸਿੱਖਿਆ ਅਫਸਰ ਦਿਨੇਸ਼ ਕੁਮਾਰ ਬਾਬੂ ਜੀ ਔਰ ਇਸ ਮੀਟਿੰਗ ਦੀ, ਇਸ ਪ੍ਰੋਗਰਾਮ ਦੀ ਕਾਰਵਾਈ ਚਲਾ ਰਹੇ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸੋਹਣ ਸਿੰਘ ਜੀ ਸੋਨੀ ਔਰ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਅਜੇ ਬਸਰਾ ਜੀ ਔਰ ਪਿੰਡ ਦੀ ਨਵ ਨਿਯੁਕਤ ਸਾਡੀ ਬੇਟੀ, ਸਾਡੀ ਭੈਣ ਆਸ਼ਾ ਰਾਣੀ ਜੀ ਸਰਪੰਚ, ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਨੇਕ ਸਿੰਘ ਜੀ ਰਿਟਾਇਰਡ ਜੇਈ, ਜਿਹੜੇ ਕਿ ਬਹੁਤ ਹੀ ਚੇਤਨ ਮਨੁੱਖ ਨੇ, ਔਰ ਉਹਨਾਂ ਦੇ ਨਾਲ ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ। ਤੇ ਇਸ ਪ੍ਰੋਗਰਾਮ ਦੀ
ਔਰਤਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀ। ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ ਬਣਦਾ ਹੈ। ਇਹ ਵੀ ਇੱਕ ਕਨਸਟੀਟਿਊਸ਼ਨ ਸੀ ਉਹਨਾਂ ਦਾ, ਸੰਵਿਧਾਨ ਸੀ। ਇਹਦੇ ਨਾਲ ਦੇਸ਼, ਅੰਗਰੇਜ਼ ਕੀ ਕਰਦੇ ਸੀ? ਇਹ ਐਕਸਪੈਰੀਮੈਂਟ ਕਰਦੇ ਸੀ। ਕਨਸਟੀਟਿਊਸ਼ਨ ਹਰ ਦਸ ਸਾਲ ਬਾਅਦ ਉਹ ਚੇਂਜ ਕਰਦੇ ਸੀ। ਜਿੱਦਾਂ ਜਿੱਦਾਂ ਉਹ ਸਰਵੇ ਕਰਦੇ ਸੀ ਵੀ ਕਿਹੜੇ ਜਮਾਤ ਦੇ ਬੰਦੇ ਜ਼ਿਆਦਾ ਡਿਪਰੈਸਡ ਹੈਗੇ ਆ, ਕਿਹੜੇ ਜ਼ਿਆਦਾ ਉੱਪਰ ਹੈਗੇ ਆ, ਕਿਹਨਾਂ ਨੂੰ ਹੱਕ ਦੇਣੇ ਹੈਗੇ ਆ। ਉੱਨੀ ਸੌ ਉੱਨੀ ਦੇ ਵਿੱਚ ਉਹ ਲਿਖਦੇ ਹੈਗੇ, ਵਿੱਚ ਹੀ ਉਹਦੇ ਲਿਖ ਦਿੰਦੇ ਆ ਵੀ ਅਸੀਂ ਦਸ ਸਾਲ ਬਾਅਦ ਇਹ ਜਿਹੜਾ ਕਨਸਟੀਟਿਊਸ਼ਨ ਹੈਗਾ, ਇਹਨੂੰ ਆਪਾਂ ਚੇਂਜ ਕਰਾਂਗੇ। ਉਸ ਤੋਂ ਬਾਅਦ ਆਪਾਂ ਸੁਣਿਆ ਹੋਣਾ, ਉੱਨੀ ਸੌ ਅਠਾਈ ਦੇ ਵਿੱਚ ਸਾਈਮਨ ਕਮਿਸ਼ਨ ਆਉਂਦਾ ਹੈ। ਸਾਈਮਨ ਕਮਿਸ਼ਨ ਨੇ ਕੀ ਕਰਨਾ ਹੁੰਦਾ ਹੈ? ਉਹ ਆ ਕੇ ਸਾਰੇ ਭਾਰਤੀ ਲੋਕਾਂ ਦੇ ਜ਼ਮੀਨੀ ਪੱਧਰ ਤੇ ਜਾਂਦਾ ਹੈਗਾ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਆ ਵੀ ਕਿਹੜੇ ਲੋਕਾਂ ਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਹੈ। ਇਹ report Simon Commission British Parliament ਦੇ ਵਿੱਚ ਪੇਸ਼ ਕਰਦਾ ਹੈਗਾ ਆ। ਉਹਦੇ ਤੋਂ ਬਾਅਦ ਰਾਉਂਡ ਟੇਬਲ ਕਾਨਫਰੰਸ ਉੱਨੀ ਸੌ ਤੀਹ, ਇਕੱਤੀ ਤੇ ਬੱਤੀ ਸ਼ੁਰੂ ਹੁੰਦੀ ਹੈ।
ਉਹਦੇ ਵਿੱਚ ਸਾਥੀਆਂ ਨੂੰ ਪਤਾ ਹੋਣਾ ਵੀ ਸਾਨੂੰ ਸੈਕੰਡ ਰਾਉਂਡ ਟੇਬਲ ਕਾਨਫਰੰਸ ਦੇ ਵਿੱਚ ਇੱਕ ਕਮਿਊਨਲ ਅਵਾਰਡ ਮਿਲਿਆ ਸੀ, ਵੱਖਰੇ ਚੋਣ ਖੇਤਰ ਤੇ ਦੋਹਰੀ ਵੋਟ ਦਾ ਇੱਕ ਹੱਕ ਮਿਲਿਆ।
ਜਗਦੀਸ਼ ਸਾਡੇ ਵੀਰ ਜੀ, ਉਹਨਾਂ ਨੇ ਪ੍ਰੋਗਰਾਮ ਰੱਖਿਆ ਹੈ ਔਰ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਹਨ, ਮੰਚ ਤੇ ਜਿੰਨੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹਨ, ਉਹਨਾਂ ਨੂੰ ਆਪਾਂ ਯਾਦ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਹੈ। ਔਰ ਇਸ ਪ੍ਰੋਗਰਾਮ ਤੋਂ ਆਪਾਂ ਕੁਝ ਗਿਆਨ ਪ੍ਰਾਪਤ ਕਰਕੇ ਜਾਣਾ ਹੈ, ਕੁਝ ਸਿੱਖ ਕੇ ਜਾਣਾ ਹੈ। ਆਪਣਾ ਮਨੋਰਥ ਇਹ ਹੈ। ਛੱਬੀ ਜਨਵਰੀ ਨੂੰ ਭਾਰਤ ਦਾ ਜੋ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਹੱਥਾਂ ਦੇ ਨਾਲ ਬਣਾ ਕੇ ਸੌਂਪਿਆ ਸੀ, ਉਹ ਲਾਗੂ ਕੀਤਾ ਗਿਆ। ਆਪਾਂ ਸਾਰੇ ਜਾਣਦੇ ਹਾਂ। ਇੱਕ ਵਾਰੀ ਬਾਬਾ ਸਾਹਿਬ ਦੇ ਨਾਂ ਦੀ ਤਾੜੀ ਮਾਰੋ, ਜ਼ੋਰ ਦੀ ਤਾੜੀ ਮਾਰੋ, ਫਾਰਮੈਲਿਟੀ ਨਹੀਂ ਕਰਨੀ। ਵੀਰ ਜੀ ਨੇ ਮੈਨੂੰ ਬੋਲਿਆ, ਪ੍ਰਿੰਸੀਪਲ ਓਮਕਾਰ ਸਿੰਘ ਸ਼ੀਮਾਰ ਮਹਿੰਦੀਪੁਰ, ਗੁਆਂਢ ਦੇ ਪਿੰਡ ਆ। ਪ੍ਰਿੰਸੀਪਲ ਤਾਂ ਉਹ ਡਾਕਟਰ ਭੀਮ ਰਾਓ ਅੰਬੇਡਕਰ ਹੈ, ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਮੁਕੱਦਸ ਮੌਕੇ ਤੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਏ। ਸੋ ਅੱਜ ਅਸੀਂ ਪਝੱਤਰਵੇਂ ਰਿਪਬਲਿਕ ਡੇ, ਗਣਤੰਤਰ ਦਿਵਸ ਦੇ ਮੌਕੇ ਤੇ ਇਕੱਤਰ ਹੋਏ ਹਾਂ। ਮੈਂ ਆਮ ਤੌਰ ਤੇ ਪੁੱਛਦਾ ਹੁੰਦਾ ਆਪਣੇ ਸਾਥੀਆਂ ਨੂੰ, ਬਹੁਤ ਸਾਰੇ ਸਾਥੀ ਪੜ੍ਹੇ ਲਿਖੇ ਵੀ ਹੁੰਦੇ ਆ, ਆਮ ਵੀ ਘੱਟ ਪੜ੍ਹੇ ਲਿਖੇ ਵੀ ਹੁੰਦੇ ਆ, ਕਿ ਭਾਈ ਪੰਦਰਾਂ ਅਗਸਤ ਤੇ ਛੱਬੀ ਜਨਵਰੀ 'ਚ ਕੀ ਅੰਤਰ ਹੈ? ਪਰ ਆਮ ਤੌਰ ਤੇ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ। ਅੱਜ ਅਸੀਂ ਇੱਕ ਸਿੱਖਿਆਦਾਇਕ ਪ੍ਰੋਗਰਾਮ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਮੇਰੇ ਸਾਥੀ ਜਿਹੜੇ ਪਿੱਛੇ ਬੈਠੇ ਆ, ਡਾਕਟਰ ਅਜੇ ਕੁਮਾਰ ਬਸਰਾ ਜੀ, ਮਾਸਟਰ ਲਖਵਿੰਦਰ ਸਿੰਘ ਭੌਰਾ ਜੀ, ਪ੍ਰਿੰਸੀਪਲ ਸਾਹਿਬ ਓਂਕਾਰ ਓਂਕਾਰ ਸਿੰਘ ਮਹਿੰਦੀਪੁਰ ਤੇ ਨਾਲ ਹੋਰ ਮੌਜੂਦ ਸਾਥੀ ਐਸ ਡੀ ਓ ਗੁਰਮੇਲ ਸਿੰਘ ਜੀ, ਸੁਜਿੰਦਰ ਸਿੰਘ ਬੰਗੜ ਮੋਰਾਲੀ ਤੋਂ ਤੇ ਸੂਦ ਸਾਹਿਬ ਪ੍ਰਵਿੰਦਰ ਸਿੰਘ ਸੂਦ, ਪ੍ਰਧਾਨ ਪਰਿਵਾਰ ਯੂਨੀਅਨ ਅਹ ਜ਼ਿਲ੍ਹਾ ਨਵਾਂਸ਼ਹਿਰ, ਤੇ ਮਾਸਟਰ ਸ਼ੀਤਲ ਸਿੰਘ ਜੀ, ਤੇ ਜਿਹੜੇ ਇੱਧਰ ਇਹ ਬੈਠੇ ਆ, ਬੁਲਾਰੇ ਬੈਠੇ ਆ, ਇਹਨਾਂ ਨੇ ਅੱਜ ਇਸੇ ਵਿਸ਼ੇ ਤੇ ਗੱਲ ਕਰਨੀ ਹੈ ਕਿ ਸਾਨੂੰ ਛੱਬੀ ਜਨਵਰੀ ਦੀ ਕਿਆ ਮਹੱਤਤਾ ਹੈ, ਛੱਬੀ ਜਨਵਰੀ ਕਿਆ ਮਿਲਿਆ ਸੀ ਸਾਨੂੰ ਸਦੀਆਂ ਦੀ ਗੁਲਾਮੀ ਤੋਂ ਬਾਅਦ, ਚਾਰ ਪੰਜ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ। ਜਿਹੜੇ ਸਾਡੇ ਰਹਿਬਰ ਸੀਗੇ, ਗੌਤਮ ਬੁੱਧ, ਗੁਰੂ ਰਵਿਦਾਸ ਮਹਾਰਾਜ, ਕਬੀਰ ਸਾਹਿਬ, ਗੁਰੂ ਨਾਨਕ ਦੇਵ ਜੀ ਤੇ ਹੋਰ ਬਹੁਤ ਸਾਰੇ, ਗੋਲ ਮੇਜ਼ ਕਾਨਫਰੰਸਾਂ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਭਾਰਤ ਵਿੱਚ ਜਿਹੜੀ ਗੁਲਾਮੀ ਹੈ, ਉਹਦੀਆਂ ਜ਼ੰਜੀਰਾਂ ਕੱਟਣ ਦੀ ਲੋੜ ਹੈ ਔਰ ਉਹਦੇ ਵਾਸਤੇ ਕੋਈ ਵਧੀਆ ਸਿਸਟਮ ਨਹੀਂ ਮਿਲ ਰਿਹਾ ਸੀ।
ਕਲੱਬ ਅਤੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਚੂਹੜਪੁਰ ਵੱਲੋਂ ਜੀ ਆਇਆਂ ਆਖਦਾ ਹਾਂ, ਜੈ ਭੀਮ ਕਹਿੰਦਾ ਹਾਂ। ਸਾਰਿਆਂ ਨੇ ਜੈ ਭੀਮ ਜੈ ਭਾਰਤ ਦਾ ਨਾਅਰਾ ਲਾਉਣਾ ਹੈ ਤਾਂ ਜੋ ਪ੍ਰੋਗਰਾਮ ਸ਼ੁਰੂ ਕਰਾਈਏ ਕਰ ਸਕੀਏ। ਸਾਰੀਆਂ ਸੰਗਤਾਂ ਨੇ ਹੱਥ ਖੜ੍ਹੇ ਕੇ ਜੈ ਭੀਮ ਜੈ ਭਾਰਤ ਕਹਿਣਾ ਹੈ, ਇੱਕ ਜੈਕਾਰਾ ਲਾਣਾ, ਜੈ ਭੀਮ, ਜੈ ਭੀਮ, ਜੈ ਭਾਰਤ। ਤੋ ਮੈਂ ਬੇਨਤੀ ਕਰਦਾ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਜੋ ਸਰਪੰਚ ਸਾਹਿਬ ਹਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਉਹ ਵੀ ਮੰਚ ਤੇ ਬਿਰਾਜ ਹੋਣ ਜੀ, ਆਸ਼ਾ ਰਾਣੀ ਜੀ, ਤੇ ਪ੍ਰੋਗਰਾਮ ਸ਼ੁਰੂ ਕੀਤਾ ਜਾ ਸਕੇ। ਤੋ ਜੈ ਭੀਮ ਜੈ ਭਾਰਤ। ਮੈਂ ਹੁਣ ਬੇਨਤੀ ਕਰਦਾ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਰਿਟਾਇਰ ਪ੍ਰਿੰਸੀਪਲ ਸੋਹਣ ਸਿੰਘ ਸੋਨੀ ਜੀ, ਉਹ ਆਪਣੇ ਨਾਲ ਦੋ ਚਾਰ ਮਿੰਟ ਵਿਚਾਰ ਸਾਂਝੇ ਕਰਨਗੇ ਜੀ। ਸੋਹਣ ਸਿੰਘ ਸੋਨੀ ਜੀ ਵਾਲੇ ਇੱਥੇ ਪਹੁੰਚੇ ਹਨ, ਅਸੀਂ ਉਹਨਾਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਉਹਨਾਂ ਦੇ ਨਾਲ ਜੋ ਸਾਥੀ ਆਏ ਹਨ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।